ਸਰ, ਉਹ ਮੁਲਾਜ਼ਮ ਓਲਡ ਏਜ ਸੀ, ਉਹ ਪਿੱਛੇ ਸੀ ਉਹ। ਮੈਂ ਦੂਰੋਂ ਵੇਖਿਆ ਤੇ ਮੈਂ ਭੱਜ ਕੇ ਫੜਿਆ ਉਹਨੂੰ, ਗੱਡੀ ਛੱਡ ਕੇ ਆਪਣੀ। ਉੱਤੇ ਉਹਨੇ ਮੇਰੇ ਤੇ ਹਮਲਾ ਵੀ ਕੀਤਾ। ਉਸ ਦੌਰਾਨ ਮੇਰੀ ਜੈਕਟ ਵੀ ਥੋੜ੍ਹੀ ਪਾਟ ਗਈ ਉਹਦੀ। ਮੈਂ ਬਟਾਲਾ ਰੋਡ, ਗਾਂਧੀ ਨਗਰ ਦਾ ਰਹਿਣ ਵਾਲਾ ਜੀ।
ਅੱਜ ਪੁਲਿਸ ਕਮਿਸ਼ਨਰ ਦਫਤਰ ਆਏ, ਕਾਹਦੇ ਵਾਸਤੇ?
ਸਰ, ਕੱਲ੍ਹ ਦਾ ਇੱਕ ਹਾਦਸਾ ਹੋ ਗਿਆ ਸੀ ਮੇਰੀ ਗੱਡੀ ਦੇ ਵਿੱਚ। ਇੱਕ ਮੁਲਾਜ਼ਮ ਜੋ ਕਿ ਕੈਦੀ ਨੂੰ ਲੈ ਕੇ ਜਾ ਰਿਹਾ ਸੀ, ਭੱਜ ਗਿਆ ਸੀ ਉਹ, ਤੇ ਉਹਨੂੰ ਮੈਂ ਭੱਜ ਕੇ ਫੜਿਆ ਉਹਨੂੰ ਮੈਂ ਰਾਹ ਦੇ ਵਿੱਚ, ਤੇ ਉਹ ਮੁਲਾਜ਼ਮ ਦੀ ਰਾਹ ਦੇ ਵਿੱਚ ਅਟੈਕ ਆ ਗਿਆ ਤੇ ਉਹਦੀ ਡੈਥ ਹੋ ਗਈ ਉਹਦੀ। ਉਹਨਾਂ ਦੀ ਪਗੜੀ ਸੀ ਜਿਹੜੀ ਮੇਰੀ ਗੱਡੀ ਦੇ ਵਿੱਚ ਡਿੱਗ ਗਈ ਸੀ ਪਿਛਲੇ ਬੰਨੇ ਸੀਟ ਤੇ, ਤੇ ਜਦੋਂ ਕਿ ਉਸ ਮੌਕੇ ਤੇ ਮੈਨੂੰ ਧਿਆਨ ਨਹੀਂ ਰਿਹਾ। ਮੈਂ ਰਾਤ ਜਦੋਂ ਗੱਡੀ ਦੀ ਸੀਟ ਚੁੱਕੀ ਤੇ ਪਿੱਛੇ ਪੱਗ ਸੀ, ਮੈਂ ਦੇਖਿਆ ਤੇ ਮੈਨੂੰ ਪਤਾ ਲੱਗਾ ਵੀ ਇਹ ਤੇ ਉਹਨਾਂ ਦੀ ਹੈਗੀ ਹੈ। ਮੈਂ ਸੋਚਿਆ ਸੀ ਵੀ ਮੈਂ ਉਹਨਾਂ ਨੂੰ ਮਿਲ ਕੇ ਤੇ ਉਹ ਨਾਲੇ ਹਾਲ ਚਾਲ ਪੁੱਛ ਕੇ ਆਵਾਂਗਾ ਤੇ ਨਾਲੇ ਉਹਨਾਂ ਦੀ ਪੱਗ ਦੇ ਕੇ ਆਵਾਂਗਾ, ਮਗਰ ਮੈਨੂੰ ਰਾਤ ਪਤਾ ਚੱਲਿਆ ਕਿ ਉਹਨਾਂ ਦੀ ਡੈਥ ਹੋ ਗਈ ਜੀ।
ਤੇ ਜਦੋਂ ਭੱਜਿਆ, ਤੁਸੀਂ ਫੜਿਆ ਕਿ ਨਾਲ ਪੁਲਿਸ ਮੁਲਾਜ਼ਮ ਨੇ ਵੀ ਉਹਨੂੰ ਬੰਦੇ ਨੂੰ?
ਸਰ, ਉਹ ਮੁਲਾਜ਼ਮ ਓਲਡ ਏਜ ਸੀ, ਉਹ ਪਿੱਛੇ ਸੀ ਉਹ। ਮੈਂ ਦੂਰੋਂ ਵੇਖਿਆ ਤੇ ਮੈਂ ਭੱਜ ਕੇ ਫੜਿਆ ਉਹਨੂੰ, ਗੱਡੀ ਛੱਡ ਕੇ ਆਪਣੀ। ਉੱਤੇ ਉਹਨੇ ਮੇਰੇ ਤੇ ਹਮਲਾ ਵੀ ਕੀਤਾ। ਉਸ ਦੌਰਾਨ ਮੇਰੀ ਜੈਕਟ ਵੀ ਥੋੜ੍ਹੀ ਪਾਟ ਗਈ ਉਹਦੀ।
ਅੱਛਾ, ਜਿਹੜਾ ਮੁਜਰਿਮ ਭੱਜਿਆ ਸੀ, ਉਹਨੂੰ ਤੁਸੀਂ ਭੱਜ ਕੇ ਫੜਿਆ ਵਾ?
ਹਾਂਜੀ, ਹਾਂਜੀ ਸਰ, ਇੱਕ ਵਾਰੀ ਨਹੀਂ, ਦੋ ਵਾਰੀ ਫੜਿਆ ਜੀ। ਪਹਿਲਾਂ ਜਦੋਂ ਫੜਿਆ, ਉਹ ਆਪਾਂ ਹਸਪਤਾਲ ਲੈ ਕੇ ਜਾ ਰਹੇ ਸੀ ਉਹਨੂੰ ਦੁਬਾਰਾ, ਤੇ ਉਹ ਰਸਤੇ ਦੇ ਵਿੱਚ ਹਸਪੀਟਲ ਦੇ ਦੋ ਦੁਕਾਨਾਂ ਪਹਿਲਾਂ ਉਹ ਮੁਲਾਜ਼ਮ ਬੇਹੋਸ਼ ਹੋ ਗਿਆ ਤੇ ਉਹ ਜਿਹੜਾ ਕੈਦੀ ਸੀ, ਉਹ ਵਿੱਚੋਂ ਨਿਕਲ ਕੇ ਭੱਜ ਗਿਆ ਗੱਡੀ ਚੋਂ। ਫਿਰ ਮੈਂ ਦੁਬਾਰਾ ਗੱਡੀ ਉੱਥੇ ਛੱਡ ਕੇ ਤੇ ਮੈਂ ਭੱਜ ਕੇ ਉਹਨੂੰ ਫੜਿਆ, ਉਹ ਭੰਡਾਰੀ ਪੁਲ ਦੇ ਕੋਲੋਂ। ਤੇ ਉਹਨੂੰ ਵਾਪਸ ਲੈ ਕੇ ਆਇਆ। ਮੈਂ ਆ ਕੇ ਦੇਖਿਆ ਸੀ, ਉਹ ਮੁਲਾਜ਼ਮ ਗੱਡੀ ਦੇ ਵਿੱਚ ਬੇਹੋਸ਼ ਹੀ ਪਿਆ ਸੀ ਉਸੇ ਹਾਲਤ ਦੇ ਵਿੱਚ। ਕਾਫੀ ਪਬਲਿਕ ਸੀ ਲਾਗੇ ਗੱਡੀ ਦੇ, ਪਰ ਕਿਸੇ ਨੇ ਉਹਦੀ ਉਸ ਟਾਈਮ ਤੇ ਮਦਦ ਨਹੀਂ ਕੀਤੀ। ਮੈਂ ਸੋਚਦਾ ਜਿਸ ਤਰ੍ਹਾਂ ਮੈਂ ਭੱਜ ਕੇ ਉਹਨਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕੀਤੀ, ਕਿਤੇ ਮੇਰੇ ਵਰਗਾ ਇੱਕ ਬੰਦਾ ਵੀ ਉਹਨਾਂ ਦੀ ਮਦਦ ਕਰਦਾ ਤੇ ਪਹਿਲਾਂ ਪਹੁੰਚ ਜਾਂਦੇ ਅੰਦਰ ਤੇ ਸ਼ਾਇਦ ਉਹਨਾਂ ਦੀ ਜਾਨ ਬਚ ਜਾਂਦੀ।
ਤੇ ਅੱਜ ਤੁਸੀਂ ਪੱਗ ਦੇਣ ਆਏ, ਕਿਹਨਾਂ ਨੂੰ ਦੇਣ ਆਏ ਜੀ?
ਇਹ ਸਰ, ਕਮਿਸ਼ਨਰ ਸਾਹਿਬ ਦੇ ਸਪੁਰਦ ਕਰਨੀ ਹੈ ਜੀ ਪੱਗ ਉਹਨਾਂ ਦੀ, ਕਿਉਂਕਿ ਉਹਨਾਂ ਦਾ ਮਾਣ ਹੈ ਜੀ, ਇਹ ਡਿਊਟੀ ਤੇ ਔਨ ਡਿਊਟੀ ਸ਼ਹੀਦ ਹੀ ਮੈਂ ਕਹਾਂਗਾ ਹੋਏ ਨੇ ਉਹ, ਕਿਉਂਕਿ ਉਹ ਡੈਥ ਨਹੀਂ ਮੈਂ ਕਹਾਂਗਾ, ਸ਼ਹੀਦ ਹੀ ਹੋਏ ਨੇ, ਕਿਉਂਕਿ ਉਹਨਾਂ ਨੇ ਬੜੀ ਹਿੰਮਤ ਕੀਤੀ ਆਪਣੀ ਏਜ ਦਾ ਨਾ ਧਿਆਨ ਕਰਦੇ ਹੋਏ ਉਸ ਕੈਦੀ ਦੇ ਮਗਰ ਬੜੀ ਦੌੜ ਲਾਈ, ਸਿਵਲ ਹਸਪਤਾਲ ਤੋਂ ਲੈ ਕੇ ਕਿੱਥੇ ਘਾਹ ਮੰਡੀ ਆ, ਉੱਥੋਂ ਤੱਕ ਉਹਨਾਂ ਨੇ ਪਿੱਛਾ ਕੀਤਾ ਉਹਨਾਂ ਦਾ।
ਕਿੰਨੇ ਕੈਦੀ ਸੀ ਤੁਹਾਡੀ ਗੱਡੀ ਦੇ ਵਿੱਚ?
ਸਰ, ਇੱਕ ਸੀ ਕੈਦੀ ਸੀ।
ਠੀਕ ਹੈ।
ਪਰਮਜੀਤ ਸਿੰਘ ਨੇ, ਜਿਨ੍ਹਾਂ ਦੀ ਰਾਮਬਾਗ ਥਾਣੇ ਡਿਊਟੀ ਸੀ। ਦੌਰਾਨੇ ਡਿਊਟੀ ਜਿਨ੍ਹਾਂ ਦੀ ਕੱਲ੍ਹ ਜਿਹੜੀ ਹੈ ਡੈਥ ਹੋ ਗਈ ਹੈ, ਜੋ ਬੜੀ ਮੰਦਭਾਗੀ ਖਬਰ ਹੈ। ਇਹਦਾ ਸਾਨੂੰ ਸਾਰਿਆਂ ਨੂੰ ਬਹੁਤ ਜਿਹੜਾ ਅਫਸੋਸ ਵੀ ਹੈ। ਇਹ ਅੱਜ ਇੱਕ ਆਟੋ ਚਾਲਕ ਵੱਲੋਂ ਜਿਹੜੀ ਸਾਨੂੰ ਉਹਨਾਂ ਦੀ ਪਗੜੀ ਦਿੱਤੀ ਗਈ, ਜੋ ਸਾਡੇ ਲਈ ਮਾਣ ਵਾਲੀ ਗੱਲ ਹੈ। ਐਸਐਚਓ ਰਾਮਬਾਗ ਦੇ ਨਾਲ ਟਾਈ ਅਪ ਕਰਕੇ ਤੇ ਉਹਨਾਂ ਦੇ ਪਰਿਵਾਰ ਨੂੰ ਉਹਨਾਂ ਦੀ ਜਿਹੜੀ ਪਗੜੀ ਹੈ ਸੌਂਪੀ ਜਾਏਗੀ।
ਅੱਛਾ ਮੈਮ, ਕਿਸ ਤਰ੍ਹਾਂ ਦਾ ਸਹਿਯੋਗ ਜਿਸ ਤਰ੍ਹਾਂ ਨੌਜਵਾਨ ਨੇ ਦਿੱਤਾ ਵਾ, ਅਪੀਲ ਕਰਨਾ ਚਾਹਾਂਗੇ ਕਿ ਇਸ ਤਰ੍ਹਾਂ ਦਾ ਸਹਿਯੋਗ ਪੂਰਾ ਅੰਮ੍ਰਿਤਸਰ, ਪੂਰਾ ਪੰਜਾਬ ਲੋਕਾਂ ਦਾ ਜਿਹੜਾ ਪੁਲਿਸ ਨੂੰ ਮਿਲੇ ਤਾਂ ਕ੍ਰਾਈਮ ਬਿਲਕੁਲ ਖਤਮ ਹੋ ਸਕਦਾ ਹੈ।
ਬਿਲਕੁਲ ਜੀ, ਤੁਹਾਡੇ ਜਰੀਏ ਮੈਂ ਜਿਹੜੇ ਸਾਰੇ ਜਿਹੜੇ ਵੀ ਪਬਲਿਕ ਦੇ ਹੈਗੇ ਨੇ, ਆਪਣੀ ਪਬਲਿਕ ਹੈ, ਸਭ ਨੂੰ ਇਹ ਅਪੀਲ ਕਰਦੇ ਹਾਂ ਕਿ ਜੇ ਸਾਰੀ ਪਬਲਿਕ ਇਦਾਂ ਰਲ ਕੇ ਸਹਿਯੋਗ ਕਰੇ ਤਾਂ ਆਪਾਂ ਜਿਹੜੀ ਹੈ ਨਸ਼ਿਆਂ ਤੇ ਵੀ ਤੇ ਪਲੱਸ ਕ੍ਰਾਈਮ ਤੇ ਜਿਹੜੀ ਹੈ ਪ੍ਰੋਪਰ ਪੂਰੇ ਤਰੀਕੇ ਨਾਲ ਠੱਲ ਪਾ ਸਕਦੇ
ਅੱਛਾ ਮੈਮ, ਕੱਲ ਇੱਕ ਖਬਰ ਆ ਰਹੀ, ਦੱਸਿਆ ਜਾ ਰਿਹਾ ਸੀ, ਜਿਹੜੇ ਇੰਚਾਰਜ ਸੀ ਉੱਥੋਂ ਦੇ, ਉਹਨਾਂ ਵੱਲੋਂ ਕਿਹਾ ਜਾ ਰਿਹਾ ਸੀ ਕਿ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੋਈ, ਉਹ ਨਹੀਂ ਕੈਦੀ ਭੱਜਿਆ। ਤਾਂ ਬਾਅਦ ਚੋਂ ਜਦੋਂ ਆਟੋ ਵਾਲਾ ਆਪ ਸਾਹਮਣੇ ਆਇਆ ਮੀਡੀਆ ਤੇ, ਫੇਰ ਪਤਾ ਲੱਗਾ ਸਾਰਿਆਂ ਨੂੰ ਕਿ ਵਾਕਿਆ ਇਹ ਗੱਲ ਹੋਈ ਸੀ।
ਹਾਂ। ਜੀ।
ਇਸ ਤਰੀਕੇ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ?
ਨਹੀਂ ਜੀ ਨਹੀਂ, ਇਦਾਂ ਦੀ ਆਫਟਰ ਵੈਰੀਫਿਕੇਸ਼ਨ ਕੁਝ ਚੀਜ਼ਾਂ ਹੁੰਦੀਆਂ ਨੇ, ਜਦੋਂ ਸਟਾਰਟਿੰਗ ਤੇ ਆਪਾਂ ਨੂੰ ਪ੍ਰੋਪਰ ਪਤਾ ਨਹੀਂ ਹੁੰਦਾ, ਤੇ ਆਫਟਰ ਵੈਰੀਫਿਕੇਸ਼ਨ ਜਦੋਂ ਗੱਲ ਸਾਹਮਣੇ ਆਈ ਤਾਂ ਉਹਨਾਂ ਨੇ ਤੁਹਾਨੂੰ ਦੱਸ ਹੀ ਦਿੱਤੀ।
ਅੱਛਾ, ਉਹ ਕੈਦੀ ਜਿਹੜਾ ਵਾ, ਉਹ ਤੇ ਕਿਹੜੇ ਕੇਸ ਹੈ, ਕਿਸ ਕੁਛ ਇਹਦੇ ਬਾਰੇ ਜਾਣਕਾਰੀ ਹੈਗੀ?
ਨਹੀਂ, ਇਹਦੇ ਬਾਰੇ ਰਾਮਬਾਗ ਤੋਂ ਜਿਹੜੀ ਜੀ।
ਉਹ ਕਾਬੂ ਆ ਗਿਆ ਹੈ ਉਹ? ਉਹ ਕਾਬੂ ਹੈ ਬਿਲਕੁਲ ਜੀ।